ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਬੰਨਣ ਜਾ ਰਹੇ ਹਾਂ ਫ੍ਰੀ ਸਟਾਈਲ 3 ਮੀਟਰ ਪੱਗ ਵਰਗਾ ਪਰਨਾ, ਜੋ ਕਿ ਤੁਸੀਂ ਮੇਰੇ ਬੰਨਿਆ ਵੇਖ ਸਕਦੇ ਹੋ। ਬਹੁਤ ਸੋਹਣਾ ਪੱਗ ਵਰਗਾ ਪਰਨਾ ਬਿਲਕੁਲ, ਐਂਡ ਦੂਰੋਂ ਤਾਂ ਬਿਲਕੁਲ ਪੱਗ ਵਰਗਾ ਲੱਗਦਾ, ਉਹ ਆਪਾਂ ਨੂੰ ਪਤਾ ਵੀ ਆਪਾਂ ਪਰਨਾ ਬੰਨਿਆ। ਬੇਸ ਕਿਸ ਤਰ੍ਹਾਂ ਬਣਾਇਆ ਹੈ, ਬੰਨਣਾ ਕਿਵੇਂ ਹੈ, ਵੱਟ ਕਿਵੇਂ ਬਣਾਉਣੇ ਆ, ਇਹ ਤੁਹਾਡੇ ਸਾਰੇ ਡਾਊਟ ਕਲੀਅਰ ਹੋਣਗੇ। ਸੋ ਵੀਡੀਓ ਨੂੰ ਲਾਸਟ ਤੱਕ ਦੇਖਿਓ, ਧਿਆਨ ਨਾਲ ਦੇਖਿਓ। ਐਂਡ ਇਹ ਵੀਡੀਓ ਆਉਣੀ ਤਾਂ ਬਹੁਤ ਜਲਦੀ ਸੀਗੀ, ਬਟ ਪੇਪਰ ਆਉਣ ਕਰਕੇ, ਬੋਰਡ ਦੇ ਪੇਪਰ ਮੈਂ ਥੋੜੀ ਲੇਟ ਬਣਾਈ ਹੈ ਵੀਡੀਓ। ਅੱਜ ਮੈਂ ਫ੍ਰੀ ਸੀਗਾ ਇਹ ਬਹੁਤ ਮਿਹਨਤ ਕਰਕੇ ਤੁਹਾਡੇ ਲਈ ਮੈਂ ਵੀਡੀਓ ਲੈ ਕੇ ਆਇਆ। ਵੀਡੀਓ ਨੂੰ ਧਿਆਨ ਨਾਲ ਦੇਖਿਓ। ਬਿਲਕੁਲ ਆਪਾਂ ਪੱਗ ਵਰਗਾ ਪਰਨਾ ਬੰਨਾਂਗੇ ਜੋ ਤੁਸੀਂ ਮੇਰਾ ਬੰਨਿਆ ਦੇਖ ਰਹੇ ਹੋ। ਸੋ ਵੀਡੀਓ ਨੂੰ ਧਿਆਨ ਨਾਲ ਦੇਖਿਓ। ਸੋ ਵੀਰੋ, ਸਭ ਤੋਂ ਪਹਿਲਾਂ ਆਪਾਂ ਕੇਸਾਂ ਨੂੰ ਚੰਗੀ ਤਰ੍ਹਾਂ ਕੰਘੀ ਕਰ ਲੈਣਾ। ਉਸ ਤੋਂ ਬਾਅਦ ਇਸ ਤਰ੍ਹਾਂ ਦਾ ਕੋਈ ਛੋਟਾ ਜਿਹਾ ਪਟਕਾ ਜਾਂ ਪਟਕੀ ਜੋ ਵੀ ਤੁਸੀਂ ਬੰਨ੍ਹਦੇ ਹੋ, 80 ਪੁਆਇੰਟ ਦਾ ਪਟਕਾ ਮੇਰੇ ਕੋਲ। ਦੱਸ ਦਿਆਂ ਵੀ ਆਪਾਂ ਕਿਸ ਤਰ੍ਹਾਂ ਦਾ ਬੇਸ ਤਿਆਰ ਕਰਨਾ ਹੈ। ਸੈਂਟਰ ਚੋਂ ਕੇਸਾਂ ਨੂੰ ਆਪਾਂ ਫੜ ਕੇ ਇੱਕ ਵਾਰੀ ਘੁਮਾ ਕੇ ਕੁਛ ਇਸ ਤਰ੍ਹਾਂ ਰੋਟੇਟ ਕਰ ਲੈਣਾ ਆਪਾਂ ਆਪਣੇ ਕੇਸਾਂ ਨੂੰ, ਇਹਨਾਂ ਨੂੰ ਇੱਥੇ ਥੋੜਾ ਜਿਹਾ ਅੜਾ ਕੇ। ਉਸ ਤੋਂ ਬਾਅਦ ਆਪਾਂ ਉੱਤੇ ਜਿਹੜਾ ਆਪਣਾ ਪਟਕਾ ਜੋ ਵੀ ਤੁਸੀਂ ਕੇਸ ਕੀ ਬੰਨ੍ਹਦੇ ਹੋ ਆਪਾਂ ਬੰਨ੍ਹ ਲੈਣਾ। ਤੁਸੀਂ ਕਿਸੇ ਵੀ ਤਰੀਕੇ ਨਾਲ ਬੰਨ੍ਹ ਸਕਦੇ ਹੋ, ਪਿੱਛੇ ਗੰਢ ਪਾ ਕੇ ਜਾਂ ਜਿਹੜਾ ਤਰੀਕਾ ਤੁਹਾਨੂੰ ਸਹੀ ਲੱਗੇ ਉਸੇ ਤਰੀਕੇ ਨਾਲ ਬੰਨ੍ਹ ਸਕਦੇ ਹੋ। ਐਵੇਂ ਆਪਦਾ ਤਰੀਕਾ ਤੁਹਾਨੂੰ ਦੱਸ ਰਿਹਾ ਵੀ ਮੈਂ ਕਿਵੇਂ ਬੰਨ੍ਹਦਾ, ਦੇਖ ਲਿਓ ਧਿਆਨ ਨਾਲ ਸਾਰੇ ਵੀਰ। ਇੱਕ ਲੜ ਲੱਗ ਗਿਆ ਆਪਣਾ, ਆਪਣਾ ਰਹਿ ਗਿਆ ਇੱਕ ਲੜ ਲਾਸਟ ਵਾਲਾ ਸੈੱਟ ਕਰਕੇ ਤੇ ਇਸ ਤਰ੍ਹਾਂ ਇਹਨੂੰ ਆਪਾਂ ਸਾਰੇ ਕੇਸਾਂ ਨੂੰ ਸੈੱਟ ਕਰ ਲੈਣਾ। ਆਪਣਾ ਵਧੀਆ ਢੰਗ ਨਾਲ ਬੇਸ ਬਣ ਜੇ ਐਂਡ ਪਰਨੇ ਦੀ ਆਪਣੀ ਸ਼ੇਪ ਵਧੀਆ ਆਵੇ। ਵਾਲਾਂ ਨੂੰ ਚੰਗੀ ਤਰ੍ਹਾਂ ਅੰਦਰ ਕਰ ਲਓ ਐਂਡ ਇਹ ਤਿਆਰ ਹੋ ਚੁੱਕਿਆ ਆਪਣਾ ਪਰਨੇ ਦਾ ਬੇਸ। ਹੁਣ ਆਪਾਂ ਸਟਾਰਟ ਕਰਦੇ ਹਾਂ ਆਪਣਾ ਪਰਨਾ। ਸੋ ਵੀਰੋ, ਇਸ ਤਰ੍ਹਾਂ ਦੋ ਕੰਨੀਆਂ ਹੁੰਦੀਆਂ ਨੇ ਆਪਣੇ ਪਰਨੇ ਦੀਆਂ। ਕੀ ਕਰਨਾ, ਇੱਕ ਕੰਨੀ ਨੂੰ ਇਸ ਤਰ੍ਹਾਂ ਫੜ ਕੇ ਉਹਨੂੰ ਅੱਧਾ ਵਿੱਚ ਮੋੜ ਲੈਣਾ। ਸਾਹਮਣੇ ਅੱਧਾ ਵਿੱਚ ਮੋੜਿਆ, ਉਸ ਤੋਂ ਬਾਅਦ ਉਹਨੂੰ ਫਿਰ ਇਸ ਤਰ੍ਹਾਂ ਵਿੱਚ ਮੋੜ ਕੇ ਕੰਨੀ ਫੜ ਲਈ। ਕੁਛ ਇਸ ਤਰ੍ਹਾਂ ਆਪਣੇ ਕੋਲ ਤਿਆਰ ਹੋਇਆ। ਇਹਨੂੰ ਆਪਾਂ ਆਪਣੇ ਸਿਰ ਤੇ ਰੱਖ ਲੈਣਾ ਇਸ ਤਰ੍ਹਾਂ, ਠੀਕ ਹੈ। ਇਹ ਆਪਾਂ ਕਈ ਵੀ ਹੋਰ ਵੀ ਤਰੀਕੇ ਹੁੰਦੇ ਵੀ ਆਪਾਂ ਪੱਗ ਤਰ੍ਹਾਂ ਬਾਅਦ ਦੇ ਵਿੱਚ ਵੀ ਸਿਰ ਢੱਕ ਸਕਦੇ ਆ, ਪਰ ਇਹ ਤਰੀਕਾ ਬੈਸਟ ਆ। ਉਹਦੇ ਨਾਲ ਕਈ ਵਾਰ ਕੁਝ ਗਲਤ ਵੀ ਹੋ ਜਾਂਦਾ, ਪਰਨਾ ਉੱਤੋਂ ਸਹੀ ਤਰ੍ਹਾਂ ਕੱਜਿਆ ਨਹੀਂ ਜਾਂਦਾ ਸਿਰ। ਸੋ ਕੁਛ ਇਸ ਤਰ੍ਹਾਂ ਆਪਾਂ ਇਹਨੂੰ ਮਗਰ ਲੁੱਪੀ ਸੈਂਟਰ 'ਚ ਲਿਆ ਕੇ ਫੜ ਲੈਣੀ ਆ। ਇੱਕ ਗੱਲ ਦਾ ਖਾਸ ਧਿਆਨ ਰੱਖਣਾ ਵੀ ਆਪਾਂ ਇਹਨੂੰ ਲੜ ਨੂੰ ਖਿਲਾਰਨਾ ਤਾਂ ਜੋ ਆਪਣਾ ਸਾਰਾ ਸਿਰ ਮਗਰ ਤੱਕ ਢੱਕਿਆ ਜਾਵੇ, ਤਾਂ ਜੋ ਆਪਾਂ ਨੂੰ ਬਾਅਦ ਦੇ ਵਿੱਚ ਲੜ ਖਿਲਾਰਨ ਦੇ ਵਿੱਚ ਕੋਈ ਵੀ ਦਿੱਕਤ ਨਾ ਆਵੇ। ਆਪਣਾ ਸਾਰਾ ਸਿਰ ਜਿਹੜਾ ਕਵਰ ਹੋ ਚੁੱਕਿਆ। ਹੁਣ ਆਪਾਂ ਲਾਉਂਦੇ ਆ ਇਹਦਾ ਪਹਿਲਾ ਲੜ। ਧਿਆਨ ਨਾਲ ਦੇਖਿਓ ਵੀਰ, ਵੀਡੀਓ ਨੂੰ ਬਿਲਕੁਲ ਵੀ ਸਕਿਪ ਨਾ ਕਰਿਓ, ਬਹੁਤ ਹੈਲਪਫੁਲ ਵੀਡੀਓ ਹੋਣ ਵਾਲੀ ਹੈ, ਧਿਆਨ ਨਾਲ ਦੇਖਿਓ। ਹੁਣ ਆਪਾਂ ਇਹਦੇ ਵਿੱਚ ਵੱਟ ਪਾਵਾਂਗੇ, ਜਿੰਨੇ ਵੀ ਤੁਹਾਡੇ ਤੋਂ 1 2 3 ਬਣਨ ਬਣਾਏ ਆਪਾਂ ਟੇਢ ਦੇ ਵਿੱਚ ਲਾਉਣੇ ਆ ਕੁਛ ਇਸ ਤਰ੍ਹਾਂ। ਪਹਿਲਾ ਲੜ ਆਪਣਾ ਲੱਗ ਚੁੱਕਿਆ, ਤੁਹਾਡੇ ਸਾਰਿਆਂ ਦੇ ਸਾਹਮਣੇ ਆ। ਉਤਲਾ ਜਿਹੜਾ ਆਪਣਾ ਕੱਪੜਾ ਇਹਨੂੰ ਆਪਾਂ ਇਕੱਠਾ ਕਰ ਲੈਣਾ। ਆਪਣਾ ਸਿਰ 'ਚ ਸਾਰਾ ਢੱਕਿਆ ਗਿਆ ਇਸ ਤਰ੍ਹਾਂ। ਹੁਣ ਆਪਾਂ ਲਾਉਂਦੇ ਹਾਂ ਅਗਲਾ ਲੜ। ਅਗਲਾ ਲੜ ਆਇਆ, ਇਹਨੂੰ ਆਪਾਂ ਸੈੱਟ ਕੀਤਾ। ਬਾਲਾ ਉੱਪਰੋਂ ਨਹੀਂ ਲੈ ਕੇ ਆਉਣਾ ਪੱਗ ਦੀ ਤਰ੍ਹਾਂ, ਇਹਨੂੰ ਆਪਾਂ ਬਰਾਬਰ ਜਿਹਾ ਲਿਆਵਾਂਗੇ ਇਸ ਤਰ੍ਹਾਂ, ਕੁਛ ਇਸ ਤਰ੍ਹਾਂ ਇਹਨੂੰ ਆਪਾਂ ਲਿਆਂਦਾ, ਉੱਤੋਂ ਥੋੜਾ ਜਿਹਾ ਸੈੱਟ ਕਰਾਂਗੇ ਇਹਨੂੰ। ਸਫਾਈ ਦਿੱਤੀ, ਪਰ ਲੜ ਨੂੰ ਖਿਲਾਰਿਆ, ਪੱਲਾ ਚੰਗੀ ਤਰ੍ਹਾਂ ਖਿਲਾਰ ਲਿਆ ਆਪਾਂ। ਹੁਣ ਇੱਥੇ ਧਿਆਨ ਨਾਲ ਦੇਖੋ ਵੀ ਆਪਾਂ ਵੱਟ ਕਿਸ ਤਰ੍ਹਾਂ ਪਾਉਣੇ ਆ ਪਰਨੇ ਦੇ ਵਿੱਚ। ਇਸ ਤਰ੍ਹਾਂ ਦੋ ਉਂਗਲਾਂ ਨਾਲ ਫੜਿਆ, ਅੰਗੂਠੇ ਨਾਲ ਉੱਤੇ ਲੈ ਕੇ ਗਏ, ਆਹ ਉਂਗਲਾਂ ਨਾਲ ਆਪਾਂ ਲੜ ਉੱਤੋਂ ਮੋੜਿਆ ਤੇ ਜਸਟ ਇੱਥੇ ਦੂਜੇ ਲੜ, ਜਿੱਥੇ ਆਪਣਾ ਪਹਿਲਾਂ ਆਪਣਾ ਲੜ ਖਤਮ ਹੋਇਆ, ਉੱਥੇ ਆਪਾਂ ਦੂਜਾ ਲੜ ਲਾਤਾ। ਇਹ ਹੋ ਗਿਆ ਜੀ ਆਪਣਾ ਦੂਜਾ ਲੜ। ਗੌਰ ਨਾਲ ਦੇਖੋ, ਬਹੁਤ ਆਪਾਂ ਨਾਰਮਲੀ ਇਹ ਵੱਟ ਪਾ ਰਹੇ ਹਾਂ ਕਿਉਂਕਿ ਆਪਾਂ ਬੰਨਣਾ ਫ੍ਰੀ ਸਟਾਈਲ ਪੱਗ ਵਰਗਾ ਵਿਖੇ ਆਪਣਾ ਪਰਨਾ। ਫਿਰ ਆ ਗਿਆ ਆਪਣਾ ਤੀਜਾ ਲੜ, ਇਹਨੂੰ ਵੀ ਆਪਾਂ ਉਸੇ ਤਰ੍ਹਾਂ ਸੈੱਟ ਕਰਨਾ ਹੈ, ਆਪਣਾ ਪਿੰਚ ਕਰਨਾ ਹੈ ਜਿਵੇਂ ਆਪਾਂ ਦਸਤਾਰ ਨੂੰ ਕਰਦੇ ਹਾਂ। ਦੂਜੇ ਲੜ ਦੇ ਪੈਰਲਲ ਲੈ ਕੇ ਆਉਣਾ ਆਪਾਂ ਇਹਨੂੰ, ਸਿੱਧਾ ਕਰਕੇ ਕੰਨ ਤੱਕ ਲੜ ਖੋਲ ਲੈਣਾ। ਕਈ ਵਾਰੀ ਉਹਨਾਂ ਦੇ ਕੰਨ ਦੁਖਦੇ ਆ, ਉਹ ਕੀ ਕਰਦੇ, ਇਸ ਤਰ੍ਹਾਂ ਇਹਨੂੰ ਨਾ ਛੱਡਿਆ ਕਰੋ। ਪੂਰਾ ਕੰਨ ਆਪਾਂ ਕੱਜ ਲਿਆ। ਲੜ ਨੂੰ ਖਿਲਾਰਨਾ ਜ਼ਰੂਰ ਹੈ ਕਿਉਂਕਿ ਜੇ ਆਪਾਂ ਲੜ ਨੂੰ ਨਹੀਂ ਖਿਲਾਰਾਂਗੇ ਤਾਂ ਆਪਣੇ ਵੱਟ ਬਿਲਕੁਲ ਵੀ ਨਹੀਂ ਸਹੀ ਬਣਨਗੇ। ਇਹਨੂੰ ਖਿਲਾਰ ਕੇ ਇਸ ਤਰ੍ਹਾਂ ਅੱਗੋਂ ਕਸ ਪਾ ਕੇ ਰੱਖਣੀ ਹੈ ਐਂਡ ਕੁਛ ਇਸ ਤਰ੍ਹਾਂ ਵੱਟ ਬਣਾਏ ਤੇ ਕੱਸ ਤੇ। ਜਿੱਥੇ ਮੇਰਾ ਦੂਜੇ ਲੜ ਦੇ ਵੱਟ ਖਤਮ ਹੋਏ ਸੀ, ਉੱਥੇ ਮੈਂ ਲਾਇਆ ਤੀਜਾ ਲੜ। ਤੀਜੇ ਲੜ ਦੇ ਵੱਟਾਂ ਨੂੰ ਆਪਾਂ ਥੋੜ੍ਹਾ ਜਿਹਾ ਖਿਲਾਰਾਂਗੇ ਤਾਂ ਜੋ ਆਪਣੀ ਸ਼ੇਪ ਥੋੜੀ ਭਰਵੀਂ ਬਣੇ। ਹੁਣ ਆਪਾਂ ਉਤਲਾ ਸਾਰੇ ਵੱਟ ਇਹਦੇ ਲੜ ਨਾਲ ਕੱਸ ਲੈਣੇ ਆ। ਧਿਆਨ ਨਾਲ ਦੇਖ ਲਓ, ਇਹਨੂੰ ਆਪਾਂ ਇਸ ਤਰ੍ਹਾਂ ਕੱਸ ਲਿਆ। ਜਿਹੜਾ ਆਪਣਾ ਉੱਤੇ ਪਰਨੇ ਦਾ ਲੜ ਸੀਗੇ ਜਿਹਦੇ ਨਾਲ ਆਪਾਂ ਸਿਰ ਕੱਜਿਆ ਸੀ, ਉਹਦੇ ਜਿਹੜੇ ਸਾਰੇ ਵੱਟ ਆਪਾਂ ਇੱਥੋਂ ਕੱਢ ਲਏ, ਤੁਹਾਡੇ ਸਾਹਮਣੇ ਆ। ਹੁਣ ਆ ਗਿਆ ਜੀ ਆਪਣਾ ਆਖਰੀ ਪੱਲਾ। ਹੁਣ ਇਹਨੂੰ ਇਸ ਤਰ੍ਹਾਂ ਆਪਾਂ ਸੈੱਟ ਕੀਤਾ, ਮਗਰੋਂ ਕੁਛ ਇਸ ਤਰ੍ਹਾਂ ਲੈ ਕੇ ਆਂਦਾ, ਇਹਨੂੰ ਆਪਾਂ ਸੈੱਟ ਕੀਤਾ। ਹੁਣ ਇਹਨੂੰ ਲਾਉਣ ਵਾਸਤੇ ਆਪਣੇ ਕੋਲ ਦੋ ਤਰੀਕੇ ਹੁੰਦੇ ਮੇਰੇ ਵੀਰੋ। ਇੱਕ ਤਾਂ ਹੁੰਦਾ ਆਪਾਂ ਲੜ ਦੇ ਵਿੱਚ ਦੀ ਲੜ ਲੰਘਾ ਕੇ ਲਾਉਂਦੇ ਆ, ਤੇ ਦੂਜਾ ਤਰੀਕਾ ਹੁੰਦਾ ਵੀ ਆਪਾਂ ਪੱਗ ਤਰ੍ਹਾਂ ਜਿਵੇਂ ਆਪਾਂ ਫ੍ਰੀ ਸਟਾਈਲ ਪੱਗ ਬੰਨ੍ਹਦੇ ਉਵੇਂ ਆਪਾਂ ਸਿੱਧਾ ਲੜ ਲਾਉਣਾ। ਸੋ ਆਪਾਂ ਇਹਦਾ ਸਿੱਧਾ ਲੜ ਲਾਵਾਂਗੇ ਕਿਉਂਕਿ ਆਪਾਂ ਪਰਨਾ ਬੰਨਣਾ ਪੱਗ ਵਰਗਾ। ਨੂੰ ਥੰਬਨੇਲ ਤੇ ਵੇਖ ਗਿਆ ਹੋਣਾ ਵੀ ਪੱਗ ਵਰਗਾ ਪਰਨਾ ਬੰਨਣਾ ਆਪਾਂ। ਸੋ ਪੱਗ ਵਰਗਾ ਪਰਨਾ ਆਪਾਂ ਫ੍ਰੀ ਸਟਾਈਲ ਬੰਨਾਂਗੇ। ਕੁਛ ਇਸ ਤਰ੍ਹਾਂ ਆਪਣਾ ਲੜ ਆ ਗਿਆ, ਉਸੇ ਤਰ੍ਹਾਂ ਆਪਾਂ ਇਹਨੂੰ ਇਕੱਠਾ ਕਰਨਾ। ਜਿੱਥੇ ਆਪਣੇ ਲੜ ਦੇ ਵੱਟ ਖਤਮ ਹੋਏ ਆ ਲਾਸਟ ਲੜ ਦੇ, ਉੱਥੇ ਇਹਨੂੰ ਆਪਾਂ ਲਾਵਾਂਗੇ। ਦੇਖੋ, ਇੱਥੋਂ ਆਪਾਂ ਲੜ ਦੇ ਵਿੱਚ ਥੋੜੀ ਜਿਹੀ ਸਫਾਈ ਰੱਖਾਂਗੇ। ਵੱਟਾਂ ਨੂੰ ਆਪਾਂ ਸੈੱਟ ਕੀਤਾ ਤੇ ਕੁਛ ਇਸ ਤਰ੍ਹਾਂ ਜਿਹੜਾ ਲੜ ਆਖਰੀ ਲਾ ਲਿਆ। ਹੁਣ ਆਪਾਂ ਜਿਹੜੇ ਉਤਲੇ ਲੜ ਇਹਨਾਂ ਨੂੰ ਵੀ ਸਾਫ਼ ਕਰਾਂਗੇ। ਹੁਣ ਤੁਸੀਂ ਦੇਖ ਸਕਦੇ ਹੋ ਆਪਣੇ ਪਰਨੇ ਦੀ ਸ਼ੇਪ ਕਿਸ ਤਰ੍ਹਾਂ ਬਣ ਚੁੱਕੀ ਹੈ, ਪੂਰੀ ਪ੍ਰੋਪਰ ਵਧੀਆ ਪੱਗ ਵਰਗੀ ਸ਼ੇਪ ਬਣੀ ਹੈ। ਤੁਸੀਂ ਦੇਖ ਰਹੇ ਹੋਣਗੇ ਉੱਪਰ ਵੀ ਆਪਣੇ ਬਹੁਤ ਸੋਹਣੇ ਜਿਹੜੇ ਆ ਲੜ ਬਣੇ, ਜਿਵੇਂ ਆਪਾਂ ਪੱਗ ਦੇ ਵਿੱਚ ਬਣਾਉਂਦੇ ਹੁੰਦੇ ਆ। ਹੁਣ ਆਉਂਦੀ ਆਖਰੀ ਲੜ ਲਾਉਣ ਦੀ ਵਾਰੀ। ਸੋ ਕਈ ਵੀਰਾਂ ਨੂੰ ਹੁੰਦਾ ਵੀ ਅਸੀਂ ਲੜ ਵਿੱਚ ਦੀ ਨਿਗਾਹ ਲਾਈਏ ਤਾਂ ਜੋ ਪਰਨਾ ਕਸਿਆ ਰਵੇ ਸਾਰਾ ਦਿਨ। ਉਹਦੇ ਤੇ ਮੈਂ ਅੱਡ ਵੀਡੀਓ ਬਣਾਈ ਹੋਈ ਹੈ, 2-4 ਮਿੰਟ ਦੀ ਵੀਡੀਓ ਹੈ ਪੂਰੀ ਡਿਟੇਲ ਦੇ ਵਿੱਚ। ਸੋ ਜਿਹੜੇ ਵੀਰਾਂ ਨੇ ਲੜ ਵਿੱਚ ਦੀ ਨਿਗਾਹ ਕੇ ਲਾਉਣਾ, ਉਹ ਡਿਸਕ੍ਰਿਪਸ਼ਨ ਦੇ ਵਿੱਚ ਵੀਡੀਓ ਦਾ ਲਿੰਕ ਹੈ, ਉੱਥੋਂ ਜ਼ਰੂਰ ਚੈੱਕ ਆਊਟ ਕਰਿਓ। ਹੁਣ ਆਪਾਂ ਉਹਨੇ ਆਖਰੀ ਲੜ ਤੇ ਆਪਾਂ ਲੜ ਨੂੰ ਕੀਤਾ ਸੈੱਟ, ਕੁਛ ਇਸ ਤਰ੍ਹਾਂ ਲੈ ਕੇ ਆਂਦਾ। ਇੱਥੇ ਵੀ ਹੁਣ ਤੁਹਾਡੇ ਕੋਲ ਮਰਜ਼ੀ ਹੈ, ਭਾਵੇਂ ਤਾਂ ਤੁਸੀਂ ਲੜ ਨੂੰ ਬਿਲਕੁਲ ਪਲੇਨ ਕਰਕੇ ਸਾਫ਼ ਕਰਕੇ ਲਾ ਦਿਓ, ਜਾਂ ਆਪਾਂ ਇਹਦੇ ਵਿੱਚ ਵੀ ਵੱਟ ਪਾ ਸਕਦੇ ਹਾਂ ਤਾਂ ਜੋ ਆਪਣਾ ਪਰਨਾ ਹੋਰ ਘੈਂਟ ਲੱਗੇ। ਸੋ ਤੁਹਾਡੇ ਸਾਹਮਣੇ ਆ, ਆਪਾਂ ਪਾ ਲਿਆ ਇਧਰ ਵੱਟ, ਲੜ ਨੂੰ ਕੀਤਾ ਕੁਛ ਇਸ ਤਰ੍ਹਾਂ ਸੈੱਟ। ਅੱਗੋਂ ਲੜ ਨੂੰ ਆਪਾਂ ਬਰਾਬਰ ਰੱਖਣਾ। ਆਪਣਾ ਜਿਹੜਾ ਪਰਨਾ ਹੁੰਦਾ ਉਹ ਥੋੜਾ ਟੇਢ ਦੇ ਵਿੱਚ ਹੁੰਦਾ, ਕਈ ਵਾਰ ਅੱਗੇ ਆ ਕੇ ਕੁਛ ਇਸ ਤਰ੍ਹਾਂ ਉੱਚਾ ਨੀਵਾਂ ਹੋ ਜਾਂਦਾ, ਸੋ ਘਬਰਾਇਓ ਨਾ, ਇਹਨੂੰ ਸੈੱਟ ਕਰ ਲੈਣਾ ਆਪਾਂ। ਤਾਂ ਆਪਾਂ ਲੜ ਲਾਵਾਂਗੇ ਫ੍ਰੀ ਸਟਾਈਲ ਕੁਛ ਇਸ ਤਰ੍ਹਾਂ।
ਹੁਣ ਦੇਖੋ ਮੇਰੇ ਵੀਰੋ ਕੀ ਰਿਪੋਰਟ ਆ ਪਰਨੇ ਦੀ, ਕਮੈਂਟ ਕਰਕੇ ਦੱਸੋ ਬਿਲਕੁਲ ਪੱਗ ਵਰਗਾ ਲੱਗ ਰਿਹਾ ਕਿ ਨਹੀਂ। ਠੀਕ ਹੈ, ਕੁਛ ਇਸ ਤਰ੍ਹਾਂ ਆਪਣਾ ਪਰਨਾ ਹੁਣ ਹੋ ਚੁੱਕਿਆ ਰੈਡੀ। ਹੁਣ ਆਪਾਂ ਲਾਵਾਂਗੇ ਲੂਪੀ, ਲੂਪੀ ਨੂੰ ਆਪਾਂ ਫੜ ਕੇ ਖਿੱਚਾਂਗੇ। ਸੋ ਹੁਣ ਆਪਾਂ ਲੂਪੀ ਨੂੰ ਸਾਫ਼ ਕਰਕੇ ਲਾਵਾਂਗੇ, ਧਿਆਨ ਨਾਲ ਦੇਖਿਓ। ਦੋਵੇਂ ਪਾਸਿਓਂ ਆਪਾਂ ਲੜ ਕਸੇ ਐਂਡ ਕੁਛ ਇਸ ਤਰ੍ਹਾਂ ਆਪਾਂ ਲੂਪੀ ਨੂੰ ਲਾਉਣਾ। ਕਈ ਵੀਰ ਲੂਪੀ ਦੇ ਵਿੱਚ ਵੀ ਗਲਤੀ ਕਰਦੇ ਆ, ਸੋ ਧਿਆਨ ਨਾਲ ਦੇਖਿਓ। ਸੋ ਮੇਰੇ ਵੀਰੋ, ਇਹ ਆਪਣਾ ਪਰਨਾ ਬੱਝ ਚੁੱਕਿਆ 3 ਮੀਟਰ ਪੱਗ ਵਰਗਾ ਬਹੁਤ ਹੀ ਸੋਹਣਾ ਫ੍ਰੀ ਸਟਾਈਲ ਪਰਨਾ। ਤੁਹਾਨੂੰ ਕਿਵੇਂ ਲੱਗਿਆ ਕਮੈਂਟ ਕਰਕੇ ਦੱਸਿਓ ਤੇ ਮੇਰੇ ਵੀਰ ਪਲੀਜ਼ ਜਰੂਰ ਇਹਨੂੰ ਟਰਾਈ ਕਰਿਓ ਤੇ ਮੈਨੂੰ Instagram ਤੇ ਮੈਂਸ਼ਨ ਕਰਿਓ, ਥੱਲੇ ਡਿਸਕ੍ਰਿਪਸ਼ਨ ਦੇ ਵਿੱਚ ਲਿੰਕ ਵੀ ਆ ਤੇ ਫੋਟੋ ਜਾਂ ਸਟੋਰੀ ਜੋ ਵੀ ਪਾਉਂਗਾ ਮੈਨੂੰ ਇੰਸਟਾ ਤੇ ਮੈਂਸ਼ਨ ਕਰਿਓ ਤਾਂ ਮੈਨੂੰ ਪਤਾ ਲੱਗ ਸਕੇ ਵੀ ਤੁਸੀਂ ਟਰਾਈ ਕੀਤਾ ਵੀਡੀਓ ਵੇਖ ਕੇ ਪਰਨਾ। ਸੋ ਦੇਖ ਰਿਹਾ ਤੁਹਾਨੂੰ ਪਰਨਾ ਬਹੁਤ ਸੋਹਣਾ ਵੱਜਿਆ ਆਪਣਾ। ਐਂਡ ਕਈ ਵਾਰ ਕੀ ਹੁੰਦਾ, ਆਪਾਂ ਜਿਵੇਂ ਟਰੈਵਲ ਕਰਨਾ ਹੁੰਦਾ ਤਾਂ ਆਪਾਂ ਕਹਿੰਦੇ ਵੀ ਪੱਗ ਨਹੀਂ ਬੰਨ੍ਹਦੇ, ਪਰਨਾ ਬੰਨ੍ਹ ਲੈਂਦੇ ਆ, ਪਰ ਪਰਨਾ ਆਪਾਂ ਵਾਲਾ ਕਈ ਵਾਰ ਦੇਸੀ ਜਿਹਾ ਬੰਨ੍ਹ ਲੈਂਦੇ ਆ। ਸੋ ਇਹ ਪਰਨਾ ਜ਼ਰੂਰ ਟਰਾਈ ਕਰਿਓ। ਜਦੋਂ ਆਪਾਂ ਬਾਹਰ ਅੰਦਰ ਜਾਂਦੇ ਹਾਂ, ਟਰੈਵਲ ਵਗੈਰਾ ਕਰਦੇ ਹਾਂ, ਤਾਂ ਉਦੋਂ ਪੱਗ ਕਈ ਵਾਰ ਤੋਂ ਨਹੀਂ ਬੰਨੀ ਜਾਂਦੀ, ਤਾਂ ਆਪਾਂ ਇਸ ਤਰ੍ਹਾਂ ਦਾ ਪਰਨਾ ਬੰਨ੍ਹ ਕੇ ਜਾ ਸਕਦੇ ਹਾਂ। ਬਾਜ਼ਾਰ ਵਗੈਰਾ ਜਾਂਦੇ ਹਾਂ, ਮਾਰਕੀਟ ਵਗੈਰਾ, ਗੁਰਦੁਆਰਾ ਸਾਹਿਬ ਜਾਂਦੇ ਹਾਂ, ਤਾਂ ਫਿਰ ਕਈ ਮੋਨੇ ਵੀਰ ਵੀ ਬੰਨ੍ਹਦੇ ਆ ਪਰਨਾ। ਵੀਡੀਓ ਆਪਦੇ ਦੋਸਤਾਂ ਨੂੰ ਜ਼ਰੂਰ ਸ਼ੇਅਰ ਕਰ ਦਿਓ ਜਿਨ੍ਹਾਂ ਨੂੰ ਪਰਨਾ ਸਿੱਖਣਾ ਦੀ ਲੋੜ ਹੈ ਜਾਂ ਜਿਨ੍ਹਾਂ ਨੇ ਪਰਨਾ ਸਿੱਖਣਾ ਹੈ। ਸੋ ਇਹ ਵੀਡੀਓ ਉਹਨਾਂ ਨੂੰ ਸ਼ੇਅਰ ਕਰ ਦਿਓ ਤੇ ਪਰਨਾ ਤੁਹਾਨੂੰ ਦਿਖ ਰਿਹਾ ਬਹੁਤ ਸੋਹਣਾ ਪਰਨਾ, ਤੁਸੀਂ ਵੀ ਬੰਨ੍ਹ ਸਕਦੇ ਹੋ ਇਸ ਤਰ੍ਹਾਂ। ਬਾਕੀ ਮੇਰੇ ਵੀਰੋ, ਇਦਾਂ ਦੀਆਂ ਹੋਰ ਵੀਡੀਓ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਇਦਾਂ ਦੀਆਂ ਹੋਰ ਟਿਪਸ ਛੋਟੇ ਮੋਟੀਆਂ ਆਉਂਦੀਆਂ ਰਹਿਣਗੀਆਂ। ਐਂਡ ਹੁਣ ਪੇਪਰਾਂ ਤੋਂ ਬਾਅਦ ਬਹੁਤ ਧਮਾਕੇਦਾਰ ਕੰਟੈਂਟ ਆਉਣ ਵਾਲਾ ਹੈ, ਸੋ ਮੇਕ ਸ਼ੋਰ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਐਂਡ ਬੈਲ ਨੋਟੀਫਿਕੇਸ਼ਨ ਜ਼ਰੂਰ ਔਨ ਕਰ ਲਿਓ। ਬਾਕੀ ਮਿਲਦੇ ਹਾਂ ਹੋਰ ਨਵੀਂ ਵੀਡੀਓ ਦੇ ਵਿੱਚ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।